ਕੀ ਤੁਸੀਂ ਕਦੇ ਸੋਚਿਆ ਹੈ ਕਿ ਕਦੇ-ਕਦੇ ਅਸੀਂ ਕੁਝ ਖਾਸ ਘਟਨਾਵਾਂ ਨੂੰ, ਕੁਝ ਖਾਸ ਚੀਜ਼ਾਂ ਨੂੰ, ਕੁਝ ਖਾਸ ਲੋਕਾਂ ਨੂੰ ਲੈ ਕੇ ਬੜੇ ਇਮੋਸ਼ਨਲ ਹੋ ਜਾਂਦੇ ਹਾਂ ਅਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਚੀਜ਼ਾਂ, ਇਹ ਲੋਕ ਸਾਡੇ ਤੋਂ ਕਦੇ ਦੂਰ ਨਾ ਹੋਣ? ਅਸੀਂ ਇਮੋਸ਼ਨਲ ਹਾਂ, ਇਹ ਗੱਲ ਸੱਚ ਹੈ। ਇਮੋਸ਼ਨਸ ਦੇ ਹੁੰਦੇ ਹੋਏ ਸਾਡੇ ਮਨ ਦੇ ਵਿੱਚ ਇਹ ਭਾਵਨਾਵਾਂ ਆਉਣੀਆਂ ਜ਼ਰੂਰੀ ਨੇ, ਪਰ ਫਿਰ ਵੀ ਸਾਨੂੰ ਇਹ ਗੱਲ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਜੋ ਇਹ ਕੁਦਰਤ ਹੈ, ਇਹ ਜੋ ਬ੍ਰਹਿਮੰਡ ਹੈ, ਇਹ ਜੋ ਪ੍ਰਕਿਰਤੀ ਹੈ, ਇਸ ਪ੍ਰਕਿਰਤੀ ਦਾ ਇੱਕ ਨਿਯਮ ਹੈ, ਉਹ ਹੈ ਪਰਿਵਰਤਨ, ਬਦਲਾਅ। ਹਰ ਇੱਕ ਚੀਜ਼ ਦੇ ਵਿੱਚ ਹਰ ਸਮੇਂ ਕੋਈ ਨਾ ਕੋਈ ਬਦਲਾਅ ਹੋ ਰਿਹਾ। ਅਸੀਂ ਖੁਦ ਵੀ ਪਲ ਪਲ ਹਰ ਸਮੇਂ ਬਦਲ ਰਹੇ ਹਾਂ। ਸਮਾਂ ਬਦਲ ਰਿਹਾ ਹੈ, ਇਹ ਬ੍ਰਹਿਮੰਡ ਬਦਲ ਰਿਹਾ ਔਰ ਸਾਡੇ ਆਲੇ ਦੁਆਲੇ ਦੇ ਲੋਕ, ਸਾਡੇ ਆਲੇ ਦੁਆਲੇ ਦੀਆਂ ਚੀਜ਼ਾਂ ਵੀ ਬਦਲ ਰਹੀਆਂ। ਇਸ ਕਰਕੇ ਸਾਨੂੰ ਇਸ ਬਦਲਾਅ ਦੇ ਨਿਯਮ ਨੂੰ ਮੰਨਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਜੇਕਰ ਅਸੀਂ ਇਸ ਨਿਯਮ ਨੂੰ ਨਹੀਂ ਸਮਝਦੇ ਹਾਂ ਤਾਂ ਅਸੀਂ ਭਾਵਨਾਵਾਂ ਦੇ ਵਿੱਚ ਵਹਿ ਕੇ ਆਪਣੇ ਆਪ ਨੂੰ ਪਰੇਸ਼ਾਨੀ ਦੇ ਵਿੱਚ ਪਾਉਂਦੇ ਹਾਂ, ਆਪਣੇ ਆਪ ਨੂੰ ਚਿੰਤਾ ਦੇ ਵਿੱਚ ਪਾ ਲੈਂਦੇ ਹਾਂ ਅਤੇ ਉਸ ਚਿੰਤਾ ਦੇ ਕਾਰਨ ਕਰਕੇ ਅਸੀਂ ਬਿਮਾਰੀਆਂ ਨੂੰ ਆਕਰਸ਼ਿਤ ਕਰਦੇ ਹਾਂ, ਪਰੇਸ਼ਾਨੀਆਂ ਨੂੰ ਹੋਰ ਆਕਰਸ਼ਿਤ ਕਰਦੇ ਹਾਂ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਸਾਡੇ ਜੋ ਇਸ ਕੁਦਰਤ ਦੇ ਨਿਯਮ ਹਨ, ਅਸੀਂ ਉਹਨਾਂ ਨਿਯਮਾਂ ਨੂੰ ਮੰਨੀਏ ਔਰ ਇਹਨਾਂ ਨਿਯਮਾਂ ਦੇ ਵਿੱਚੋਂ ਇੱਕ ਨਿਯਮ ਹੈ ਬਦਲਾਅ ਦਾ। ਸਾਨੂੰ ਬਦਲਾਵ ਦੇ ਨਿਯਮ ਨੂੰ, ਬਦਲਾਵ ਦੀ ਸੱਚਾਈ ਨੂੰ ਮੰਨਣਾ ਜ਼ਰੂਰ ਚਾਹੀਦਾ ਹੈ, ਇਸ ਨੂੰ ਸਮਝਣਾ ਵੀ ਚਾਹੀਦਾ। ਦੋਸਤੋ, ਇਸ ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਅਸਥਾਈ। ਭਾਵੇਂ ਕਿ ਅਸੀਂ ਇਸ ਬ੍ਰਹਿਮੰਡ ਦੀ ਗੱਲ ਕਰੀਏ ਤਾਂ ਬ੍ਰਹਿਮੰਡ ਦੇ ਵਿੱਚ ਜੋ ਵੀ ਚੀਜ਼ਾਂ ਸਾਨੂੰ ਨਜ਼ਰ ਆ ਰਹੀਆਂ ਹਨ, ਉਹ ਸਾਰੀਆਂ ਚੀਜ਼ਾਂ ਹਰ ਪਲ ਬਦਲ ਰਹੀਆਂ ਹਨ ਔਰ ਅਸਥਾਈ ਹਨ। ਇਹਨਾਂ ਦੇ ਵਿੱਚ ਪਰਿਵਰਤਨ ਆ ਰਿਹਾ ਹੈ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵੀ ਦੁੱਖ ਅਤੇ ਸੁੱਖ, ਇਹ ਦੋਨੋਂ ਅਸਥਾਈ ਹਨ। ਅਗਰ ਅੱਜ ਦੁੱਖ ਹੈ ਤਾਂ ਕੱਲ੍ਹ ਨੂੰ ਸੁੱਖ ਵੀ ਆਏਗਾ ਔਰ ਅਗਰ ਸੁੱਖ ਆਏਗਾ ਤਾਂ ਉਹ ਜਾਏਗਾ ਵੀ ਅਤੇ ਉਸ ਦੀ ਜਗ੍ਹਾ ਤੇ ਦੁੱਖ ਵੀ ਆਏਗਾ। ਇਸ ਕਰਕੇ ਸਾਨੂੰ ਇਹ ਹਮੇਸ਼ਾ ਮੰਨਣਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ ਕਿ ਹਰ ਇੱਕ ਚੀਜ਼ ਇਸ ਦੁਨੀਆ ਦੇ ਉੱਤੇ ਅਸਥਾਈ। ਮੌਸਮ ਬਦਲਦੇ ਹਨ, ਗਰਮੀ ਤੋਂ ਬਾਅਦ ਸਰਦੀ ਆਉਂਦੀ ਹੈ, ਸਰਦੀ ਤੋਂ ਬਾਅਦ ਗਰਮੀ ਆਉਂਦੀ ਹੈ। ਇਸੇ ਤਰ੍ਹਾਂ ਜੋ ਪ੍ਰਕਿਰਤੀ ਦੇ ਵਿੱਚ ਚੇਂਜਸ ਹੁੰਦੇ ਰਹਿੰਦੇ ਹਨ, ਬਦਲਾਵ ਹੁੰਦੇ ਰਹਿੰਦੇ। ਦੋਸਤੋ, ਜਦੋਂ ਅਸੀਂ ਜਾਣ ਜਾਂਦੇ ਹਾਂ, ਸਮਝ ਲੈਂਦੇ ਹਾਂ ਕਿ ਸਭ ਕੁਝ ਅਸਥਾਈ ਹੈ, ਤਾਂ ਫਿਰ ਸਾਡਾ ਮਨ ਸ਼ਾਂਤ ਰਹਿੰਦਾ ਹੈ, ਕਿਉਂਕਿ ਸਾਡਾ ਮਨ ਇਸ ਸੱਚਾਈ ਨੂੰ ਐਕਸੈਪਟ ਕਰ ਲੈਂਦਾ ਹੈ, ਤਾਂ ਫਿਰ ਉਹ ਇਸ ਗੱਲ ਨੂੰ ਮੰਨ ਜਾਂਦਾ ਹੈ ਕਿ ਹਾਂ, ਇਹ ਤਾਂ ਬਦਲਣਾ ਹੀ ਸੀ, ਔਰ ਜਦੋਂ ਇਹ ਬਦਲਣਾ ਸੀ ਤਾਂ ਬਦਲ ਗਿਆ, ਫਿਰ ਕੀ ਹਰਜ ਹੋ ਗਿਆ, ਕੀ ਹੋ ਗਿਆ ਕਿ ਜੇ ਬਦਲ ਗਿਆ। ਤਾਂ ਇਸ ਕਰਕੇ ਮਨ ਸ਼ਾਂਤ ਰਹਿੰਦਾ। ਜਦੋਂ ਮੁਸ਼ਕਿਲ ਹਾਲਾਤ ਆਉਂਦੇ ਹਨ, ਸਮੱਸਿਆਵਾਂ ਆਉਂਦੀਆਂ ਹਨ, ਉਦੋਂ ਸਾਡੇ ਮਨ ਦੀ ਸਥਿਰਤਾ ਬਣੀ ਰਹਿੰਦੀ ਹੈ, ਕਿਉਂਕਿ ਮਨ ਉਦੋਂ ਵੀ ਇਹ ਗੱਲ ਨੂੰ ਸਮਝ ਚੁੱਕਿਆ ਹੁੰਦਾ ਹੈ ਕਿ ਇਹ ਜੋ ਮੁਸ਼ਕਿਲਾਂ ਹਨ, ਇਹ ਮੁਸ਼ਕਿਲ ਹਾਲਾਤ ਹਨ, ਇਹ ਅਸਥਾਈ ਹਨ, ਇਹਨਾਂ ਨੇ ਬਦਲ ਜਾਣਾ ਹੈ ਔਰ ਇਹਨਾਂ ਦਾ ਹੱਲ ਲੱਭਣ ਦੇ ਲਈ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਇੱਕ ਤਰ੍ਹਾਂ ਨਾਲ ਕਹੀਏ ਕਿ ਮਨ ਸਾਡਾ ਕ੍ਰੀਏਟਿਵ ਹੋ ਜਾਂਦਾ ਹੈ, ਕ੍ਰੀਏਟਿਵ ਸੋਚਣ ਲੱਗਦਾ। ਅਸੀਂ ਜਦੋਂ ਇਸ ਸੱਚਾਈ ਨੂੰ ਮੰਨ ਲੈਂਦੇ ਹਾਂ ਤਾਂ ਸਾਡੇ ਅੰਦਰ ਹੰਕਾਰ ਦਾ ਭਾਵ ਹੈ ਜਿਹੜਾ, ਉਹ ਵੀ ਘਟ ਜਾਂਦਾ ਹੈ, ਕਿਉਂਕਿ ਸਾਡਾ ਮਨ ਇਸ ਗੱਲ ਨੂੰ ਸਮਝ ਲੈਂਦਾ ਹੈ ਕਿ ਜਦੋਂ ਸਾਰੀਆਂ ਚੀਜ਼ਾਂ ਨੇ ਬਦਲ ਹੀ ਜਾਣਾ ਹੈ, ਜਦੋਂ ਸਾਰੀਆਂ ਚੀਜ਼ਾਂ ਟਰਾਂਸਫਰ ਹੁੰਦੀਆਂ ਰਹਿਣਗੀਆਂ, ਪਰਿਵਰਤਨ ਹੁੰਦੇ ਰਹਿਣਗੇ, ਚੇਂਜਸ ਹੁੰਦੇ ਰਹਿਣਗੇ, ਤਾਂ ਫਿਰ ਜੋ ਵੀ ਚੇਂਜ ਮੇਰੇ ਨਾਲ ਅੱਜ ਹੋਇਆ ਹੈ, ਕੱਲ੍ਹ ਨੂੰ ਇਸ ਦਾ ਬਦਲਾਵ ਜ਼ਰੂਰ ਹੋਏਗਾ। ਔਰ ਇਸ ਦਾ ਮੈਂ ਕੀ ਹੰਕਾਰ ਕਰਾਂ, ਕਿਉਂ ਹੰਕਾਰ ਕਰਾਂ, ਕਿਉਂ ਇਸ ਦੇ ਲਈ ਆਪਣੇ ਆਪ ਨੂੰ ਈਗੋ ਦੇ ਵਿੱਚ ਰੱਖਦੇ ਹੋਏ ਦੂਜਿਆਂ ਦੀ ਅਵਹੇਲਨਾ ਕਰਾਂ? ਤਾਂ ਇਸ ਤਰ੍ਹਾਂ ਕਰਨ ਨਾਲ ਅਹੰਕਾਰ ਦਾ ਵੀ ਨਾਸ਼ ਹੁੰਦਾ। ਇਸ ਲਈ ਦੋਸਤੋ, ਸਾਨੂੰ ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਸਮਾਂ ਹੋਵੇ, ਉਹ ਗੁਜ਼ਰ ਹੀ ਜਾਵੇਗਾ, ਉਸ ਨੇ ਗੁਜ਼ਰ ਹੀ ਜਾਣਾ ਹੈ, ਲੰਘ ਹੀ ਜਾਣਾ ਹੈ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਮੁਸ਼ਕਿਲ ਸਮੇਂ ਦੇ ਵਿੱਚ ਵੀ ਯਾਦ ਰੱਖੋ ਤੇ ਚੰਗੇ ਸਮੇਂ ਦੇ ਵਿੱਚ ਵੀ ਯਾਦ ਰੱਖੋ। ਆਪਣੇ ਅੱਜ ਦੇ ਹਾਲਾਤਾਂ ਦੇ ਉੱਤੇ ਜੇਕਰ ਉਹ ਚੰਗੇ ਹਨ ਤਾਂ ਉਹਨਾਂ ਤੇ ਹੰਕਾਰ ਨਾ ਕਰੋ, ਕਿਉਂਕਿ ਹੰਕਾਰ ਨੂੰ ਮਾਰ ਪੈਂਦੀ ਹੈ ਔਰ ਜਦੋਂ ਹੰਕਾਰ ਨੂੰ ਮਾਰ ਪੈਂਦੀ ਹੈ ਤਾਂ ਉਦੋਂ ਬੜਾ ਮੁਸ਼ਕਿਲ ਹੁੰਦਾ। ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ, ਸਮੇਂ ਦਾ ਆਦਰ ਕਰਨਾ ਚਾਹੀਦਾ ਹੈ, ਕਿਉਂਕਿ ਅੱਜ ਜੋ ਸਾਡੇ ਤੇ ਸਮਾਂ ਹੈ, ਕੱਲ੍ਹ ਨੂੰ ਹੋ ਸਕਦਾ ਇਹ ਸਮਾਂ ਬਦਲ ਜਾਵੇ ਤੇ ਫਿਰ ਜਦੋਂ ਇਹ ਸਮਾਂ ਬਦਲ ਜਾਵੇਗਾ ਤਾਂ ਮੁੜ ਕੇ ਉਹ ਸਮਾਂ ਵਾਪਸ ਨਹੀਂ ਆਵੇਗਾ। ਆਪਣੇ ਮਾਈਂਡ ਨੂੰ ਓਪਨ ਰੱਖੋ, ਆਪਣੇ ਆਪ ਨੂੰ ਵੱਡੇ ਵਿਚਾਰਾਂ ਵਾਲੇ ਬਣਾਓ, ਵੱਡੇ ਸੋਚ ਵਾਲੇ ਬਣਾਓ, ਤਾਂ ਕਿ ਤੁਸੀਂ ਨਵਾਂ ਨਵਾਂ ਸਿੱਖ ਸਕੋ, ਨਵੇਂ ਨਵੇਂ ਤਜਰਬੇ ਹਾਸਲ ਕਰ ਸਕੋ, ਨਵੇਂ ਤਜਰਬਿਆਂ ਨੂੰ ਹਾਸਲ ਕਰਦੇ ਹੋਏ ਆਪਣੇ ਜੀਵਨ ਨੂੰ ਬਿਹਤਰੀਨ ਬਣਾ ਸਕੋ, ਬਿਹਤਰ ਬਣਾ ਸਕੋ। ਔਰ ਦੋਸਤੋ, ਸਭ ਤੋਂ ਵਧੀਆ ਗੱਲ ਇਹ ਹੈ ਕਿ ਬਦਲਾਵ ਸਾਨੂੰ ਹਮੇਸ਼ਾ ਇਹ ਯਾਦ ਦਿਵਾਉਂਦਾ ਹੈ ਕਿ ਅਸੀਂ ਕਿਸੇ ਖਾਸ ਚੀਜ਼ ਦੇ ਪੱਕੇ ਮਾਲਿਕ ਨਹੀਂ ਹਾਂ, ਅਸੀਂ ਤਾਂ ਇੱਕ ਤਰੀਕੇ ਨਾਲ ਯਾਤਰੀ ਹਾਂ ਜੋ ਕਿ ਯਾਤਰਾ ਕਰਦਾ ਹੈ ਔਰ ਯਾਤਰਾ ਕਰਕੇ ਜਦੋਂ ਉਹਦਾ ਡੈਸਟੀਨੇਸ਼ਨ ਆ ਜਾਂਦਾ ਹੈ, ਉਦੋਂ ਉਹ ਆਪਣੇ ਡੈਸਟੀਨੇਸ਼ਨ ਤੇ ਉਤਰ ਜਾਂਦਾ ਹੈ। ਅਤੇ ਦੋਸਤੋ, ਇਹ ਵੀ ਸੱਚ ਹੈ ਕਿ ਜ਼ਿੰਦਗੀ ਦੀ ਸੁੰਦਰਤਾ ਜੋ ਹੈ, ਜਿਹੜੀ ਜ਼ਿੰਦਗੀ ਦੀ ਖੂਬਸੂਰਤੀ ਹੈ, ਉਹ ਇਸੇ ਬਦਲਾਵ ਦੇ ਵਿੱਚ ਹੈ। ਕਦੇ-ਕਦੇ ਅਸੀਂ ਦੇਖਦੇ ਹਾਂ ਕਿ ਲੋਕ ਕਹਿੰਦੇ ਹਨ ਕਿ ਯਾਰ, ਇੱਕੋ ਸਬਜ਼ੀ ਖਾਂਦੇ ਖਾਂਦੇ ਮਨ ਅੱਕ ਗਿਆ ਹੈ, ਕੁਝ ਬਦਲਵਾਂ ਚਾਹੀਦਾ ਹੈ, ਕੁਝ ਬਦਲਵਾਂ ਹੋਣਾ ਚਾਹੀਦਾ ਹੈ। ਤਾਂ ਕਹਿਣ ਦਾ ਭਾਵ ਕੀ ਹੈ? ਖੂਬਸੂਰਤੀ ਬਦਲਾਵ ਦੇ ਵਿੱਚ ਵੀ ਹੈ, ਜਾਂ ਕਹੀਏ ਕਿ ਜ਼ਿੰਦਗੀ ਦੀ ਖੂਬਸੂਰਤੀ ਬਦਲਾਵ ਦੇ ਵਿੱਚ ਹੈ, ਪਰਿਵਰਤਨ ਵਿੱਚ। ਤਾਂ ਦੋਸਤੋ, ਜਦੋਂ ਅਸੀਂ ਇਸ ਬਦਲਾਵ ਦੇ ਨਿਯਮ ਨੂੰ ਮੰਨ ਲੈਂਦੇ ਹਾਂ, ਸਮਝ ਲੈਂਦੇ ਹਾਂ ਅਤੇ ਇਸ ਨੂੰ ਅਪਣਾ ਲੈਂਦੇ ਹਾਂ, ਤਾਂ ਸਾਡੀ ਜ਼ਿੰਦਗੀ ਹੌਲੀ-ਹੌਲੀ ਹਲਕੀ ਹੋ ਜਾਂਦੀ ਹੈ, ਫੁੱਲ ਵਰਗੀ ਸ਼ਾਂਤ ਹੋ ਜਾਂਦੀ ਹੈ ਔਰ ਸੁੰਦਰ ਹੋ ਜਾਂਦੀ ਹੈ, ਖੂਬਸੂਰਤ ਹੋ ਜਾਂਦੀ ਹੈ। ਇਸ ਕਰਕੇ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ, ਸ਼ਾਂਤ ਬਣਾਉਣਾ ਚਾਹੁੰਦੇ ਹਾਂ, ਸੁੰਦਰ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਇਸ ਬਦਲਾਵ ਦੇ ਨਿਯਮ ਨੂੰ ਸਮਝਣਾ, ਮੰਨਣਾ ਜ਼ਰੂਰ ਚਾਹੀਦਾ ਹੈ। Thank you so much, ਸ਼ੁਕਰੀਆ।